ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਆਪ ਵੀ ਸੰਗਤ ਜੀ ਬਹੁਤ ਧਿਆਨ ਦੇ ਕੇ ਸੁਣਿਓ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦਿਓ। ਸੰਗਤ ਜੀ, ਕਿਸੇ ਮੇਰੇ ਵੀਰ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ ਵੀ ਜਦੋਂ ਅਸੀਂ ਗੁਰਮੁਖੀ ਲਿਪੀ ਦੇ ਜਿਹੜੇ alphabet ਆ, ਯਾਨੀ ਕਿ ਗੁਰਮੁਖੀ ਦੇ ਅੱਖਰ ਜਦੋਂ ਅਸੀਂ ਪੜ੍ਹਦੇ ਆ ਤੇ ਗੁਰਮੁਖੀ ਅੱਖਰਾਂ ਦੇ ਵਿੱਚ ਆ ਜਿਹੜਾ ਅੱਖਰ ਤੁਸੀਂ ਸਕਰੀਨ ਦੇ ਉੱਤੇ ਲਿਖਿਆ ਹੋਇਆ ਦੇਖ ਰਹੇ ਹੋ, ਇਸ ਅੱਖਰ ਦਾ ਜਿਹੜਾ ਸਹੀ ਉਚਾਰਨ ਆ ਉਹ ਕੀ ਹੋਣਾ ਚਾਹੀਦਾ ਹੈ? ਕਿਉਂਕਿ ਆਮ ਕਰਕੇ ਇਸ ਅੱਖਰ ਦਾ ਜਿਹੜਾ ਉਚਾਰਨ ਆ ਉਹ ਅਸੀਂ ਇਸੇ ਤਰੀਕੇ ਨਾਲ ਸੁਣਦੇ ਆ, ਪੜ੍ਹਦੇ ਆ, ਟੈਂਕਾ। ਪਰ ਮੈਂ ਅੱਜ ਤੁਹਾਡੇ ਨਾਲ ਬੇਨਤੀ ਸਾਂਝੀ ਕਰਨ ਜਾ ਰਿਹਾ, ਇਹਨੂੰ ਸੁਣਿਓ ਧਿਆਨ ਨਾਲ। ਸੰਗਤ ਜੀ, ਇਹਦਾ ਜਿਹੜਾ ਉਚਾਰਨ ਆ ਇਹ ਮੈਂ ਆਪਣੇ ਕੋਲੋਂ ਉਚਾਰਨ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਬਲਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਪ੍ਰਮਾਣ ਲੈ ਕੇ ਤੁਹਾਡੇ ਨਾਲ ਸਾਂਝਾ ਕਰਾਂਗਾ। ਜਦੋਂ ਸੰਗਤ ਜੀ ਅਸੀਂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ ਤੇ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਅੰਕ ਨੰਬਰ ਚਾਰ ਸੌ ਤੇਤੀ ਦੇ ਉੱਤੇ ਮਹਾਰਾਜ ਜੀ ਨੇ ਇਸ ਅੱਖਰ ਦਾ ਜਿਹੜਾ ਉਚਾਰਨ ਆ ਉਹ ਬਕਾਇਦਾ ਸਾਨੂੰ ਦੱਸਿਆ ਹੋਇਆ ਵੀ ਇਹਦਾ ਉਚਾਰਨ ਅਸੀਂ ਕਿਵੇਂ ਕਰਨਾ ਹੈ। ਕੇਵਲ ਇਸ ਅੱਖਰ ਦਾ ਹੀ ਉਚਾਰਨ ਨਹੀਂ, ਮੈਂ ਸਮਝਦਾ ਤੁਸੀਂ ਬਾਵਨ ਅੱਖਰੀ ਦੀ ਬਾਣੀ ਪੜ੍ਹੋ, ਪੱਟੀ ਦੀ ਬਾਣੀ ਪੜ੍ਹੋ, ਗੁਰੂ ਅਮਰਦਾਸ ਸਾਹਿਬ ਜੀ ਦੀ ਉਚਾਰਨ ਕੀਤੀ, ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਉਚਾਰਨ ਕੀਤੀ ਹੋਈ, ਜਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਵਨ ਅੱਖਰੀ, ਜਾਂ ਭਗਤ ਕਬੀਰ ਸਾਹਿਬ ਜੀ ਹੋਣਾਂ ਦੀ ਪਾਵਨ ਅੰਮ੍ਰਿਤਮਈ ਬਾਣੀ ਬਾਵਨ ਅੱਖਰੀ, ਇਹਨਾਂ ਬਾਣੀਆਂ ਦੇ ਵਿੱਚ ਹਰ ਇੱਕ ਅੱਖਰ ਦਾ ਜਿਹੜਾ ਉਚਾਰਨ ਆ ਉਹ ਬਕਾਇਦਾ ਲਿਖ ਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਹੋਇਆ ਵੀ ਉਹ ਉਚਾਰਨ ਸਾਨੂੰ ਕਿਵੇਂ ਕਰਨਾ ਚਾਹੀਦਾ। ਰਹੀ ਇਸ ਅੱਖਰ ਦੀ ਗੱਲ, ਚੌਦਾਂ ਸੌ ਤੇ ਚਾਰ ਸੌ ਤੇਤੀ ਨੰਬਰ ਅੰਕ ਦੇ ਉੱਤੇ ਸੰਗਤ ਜੀ ਤੁਸੀਂ ਦੇਖੋ ਉੱਤੇ ਪਾਠ ਹੁੰਦਾ ਹੈ, ਟਟੈ ਟੰਚ ਕਰੋ ਕਿਆ ਪ੍ਰਾਣੀ ਘੜੀ ਕੇ ਮੋਹਤ ਕੇ ਚੱਲਣਾ। ਹੁਣ ਉੱਤੇ ਪਾਠ ਕੀ ਹੈ ਜੀ? ਟਟੈ, ਯਾਨੀ ਕਿ ਇਸ ਅੱਖਰ ਦਾ ਉਚਾਰਨ ਟੈਂਕਾ ਨਹੀਂ ਕਰਨਾ, ਇਸ ਅੱਖਰ ਦਾ ਉਚਾਰਨ ਕਰਾਂਗੇ ਟਟੈ, ਜਾਂ ਇਹਦਾ ਅੱਖਰ ਦਾ ਉਚਾਰਨ ਅਸੀਂ ਕਰ ਸਕਦੇ ਹਾਂ ਟਟਾ। ਕਈ ਵਾਰ ਇਦਾਂ ਹੁੰਦਾ ਹੈ, ਕਈ ਲੋਕ ਜਿਹੜਾ ਹੈ ਉਹ ਇਸ ਅੱਖਰ ਦਾ ਜਦੋਂ ਉਚਾਰਨ ਕੀਤਾ ਜਾਂਦਾ ਟਟਾ, ਤੇ ਇਹਦਾ ਮਤਲਬ ਜਿਹੜਾ ਉਹ ਕਈ ਗਲਤ ਲੈ ਜਾਂਦੇ ਆ। ਪਰ ਮੈਂ ਬੇਨਤੀ ਕਰਨਾ ਚਾਹਾਂਗਾ, ਸਾਨੂੰ ਆਪਣੀ ਸੋਚ ਜਿਹੜੀ ਆ ਉਹ ਗਲਤ ਨਹੀਂ ਬਣਾਉਣੀ ਚਾਹੀਦੀ। ਗੁਰੂ ਪਾਤਸ਼ਾਹ ਨੇ ਬਕਾਇਦਾ ਬਾਣੀ ਦੇ ਵਿੱਚ ਇਸ ਅੱਖਰ ਦਾ ਉਚਾਰਨ ਟਟੈ ਲਿਖਿਆ ਹੋਇਆ ਹੈ, ਤੋ ਪਾਠ ਵੀ ਟਟੈ ਆਏਗਾ ਤੇ ਇਹਦਾ ਉਚਾਰਨ ਵੀ ਅਸੀਂ ਟਟਾ ਜਾਂ ਟਟੈ ਇਸ ਢੰਗ ਨਾਲ ਕਰਾਂਗੇ। ਸੰਗਤ ਜੀ, ਕਦੇ ਤੁਸੀਂ ਗੌਰ ਕਰਿਓ, ਹੁਣ ਜਦੋਂ ਤੁਸੀਂ ਅੱਖਰਾਂ ਦਾ ਉਚਾਰਨ ਕਰਦੇ ਹੋ, ਅੱਖਰਾਂ ਦੇ ਉਚਾਰਨ ਵਿੱਚ ਜਦੋਂ ਅਸੀਂ ਅੱਖਰ ਦਾ ਉਚਾਰਨ ਕੀਤਾ ਸੱਸਾ, ਉੱਥੇ ਦੋ ਵਾਰੀ ਸੱਸਾ ਅੱਖਰ ਆ ਰਿਹਾ ਹੈ ਲਿਖਤੀ ਰੂਪ ਦੇ ਵਿੱਚ। ਉਚਾਰਨ ਅਸੀਂ ਕਰ ਰਹੇ ਹਾਂ ਕੱਕਾ, ਦੋ ਵਾਰੀ ਕੱਕਾ ਅੱਖਰ ਆ ਰਿਹਾ। ਫਿਰ ਅਸੀਂ ਉਚਾਰਨ ਕਰ ਰਹੇ ਹਾਂ ਹਾਹਾ, ਦੋ ਵਾਰੀ ਹਾਹਾ ਅੱਖਰ ਆ ਰਿਹਾ। ਜਾਂ ਕੋਈ ਵੀ alphabet ਲੈ ਲਓ, ਗੱਗਾ, ਘੱਗਾ, ਦੋ ਵਾਰੀ ਲੈਟਰ ਦਾ ਨਾਮ ਲਿਖਤੀ ਰੂਪ ਵਿੱਚ ਲਿਖਿਆ ਜਾਂਦਾ ਹੈ। ਪਰ ਜਦੋਂ ਇਹਦਾ ਉਚਾਰਨ ਅਸੀਂ ਕਰਾਂਗੇ ਟੈਂਕਾ, ਇਹਦੇ ਵਿੱਚ ਫਿਰ ਜਿਹੜਾ ਅੱਖਰ ਟਟਾ ਵਾ, ਇਹਦਾ ਲਿਖਤੀ ਸਰੂਪ ਕੇਵਲ ਇੱਕੋ ਵਾਰ ਬਣਦਾ ਹੈ। ਉਸ ਤੋਂ ਅੱਗੇ ਕੱਕੇ ਦੀ ਧੁਨੀ ਆ ਜਾਂਦੀ ਆ, ਜੋ ਮੈਨੂੰ ਇੰਜ ਲੱਗਦਾ ਵੀ ਇਹ ਅਸ਼ੁੱਧ ਆ, ਗਲਤ ਆ। ਇਹਦਾ ਸਹੀ ਉਚਾਰਨ ਹੈ ਟਟਾ ਜਾਂ ਟਟੈ। ਉੱਥੇ ਪਾਠ ਆ ਟਟੈ, ਟਟੈ ਟੰਚ ਕਰੋ ਕਿਆ ਪ੍ਰਾਣੀ। ਜਦੋਂ ਤੁਸੀਂ ਮੁਹਾਰਨੀ ਦਾ ਅਭਿਆਸ ਕਰੋਗੇ ਤੇ ਇਹਦਾ ਉਚਾਰਨ ਜਿਹੜਾ ਟਟਾ ਕਰਾਂਗੇ ਤੇ ਮੁਹਾਰਨੀ ਦਾ ਅਭਿਆਸ ਵੀ ਸਹੀ ਹੋਏਗਾ। ਟਟੈ ਮੁਕਤਾ ਟ, ਟਟਾ ਕੰਨਾ ਟਾ, ਟਟੈ ਸਿਹਾਰੀ ਟੇ, ਟਟਾ ਬਿਹਾਰੀ ਟੀ, ਇਸ ਢੰਗ ਨਾਲ ਉਚਾਰਨ ਕਰ ਸਕਦੇ ਆ। ਮੈਂ ਸਾਰੀ ਮੁਹਾਰਨੀ ਦਾ ਉਚਾਰਨ ਨਹੀਂ ਕਰ ਰਿਹਾ, ਕੇਵਲ ਸਮਝਾਉਣ ਵਾਸਤੇ। ਤੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।